ਅੱਜ ਚਿੱਕੜ ਸਿੱਟਣ ਵਾਸਤੇ ਬੰਦੇ ਬਿਠਾਏ ਹੋਏ ਨੇ, ਰੋਜ਼ ਚਿੱਕੜ ਸਿੱਟਦੇ ਨੇ। ਹੁਣ ਤਾਂ ਚਿੱਕੜ ਸਿੱਟਣ ਵਾਲੇ ਗੰਦ ਦੇ ਵਿੱਚ ਹੀ ਵਾੜਤੇ ਨੇ। ਗੰਦ ਦੇ ਵਿੱਚ ਵੜ ਜਾਓ, ਬਾਹਰ ਖੜ ਕੇ ਨਹੀਂ ਤੁਸੀਂ ਚਿੱਕੜ ਸੁੱਟ ਸਕਦੇ, ਵਿੱਚ ਵੜੋ, ਵਿੱਚ ਵੜ ਕੇ ਤੁਸੀਂ ਡੋਲ ਭਰ ਭਰ ਕੇ ਚਿੱਕੜ ਸੁੱਟੋ, ਸੁੱਟ ਲਓ ਜਿੰਨਾ ਮਰਜ਼ੀ। ਕੀ ਕਰ ਲਓਗੇ ਤੁਸੀਂ? ਚਿੱਕੜ ਸੁੱਟਣ ਦੇ ਨਾਲ ਕੀ ਹੋ ਜਾਊਗਾ? ਕਹਿੰਦੇ ਸਾਨੂੰ ਕਿਹਾ ਵੀ ਇਹ ਨੈਤਿਕ ਆਧਾਰ ਗਵਾ ਚੁੱਕੇ ਆ, ਅਸੀਂ ਤੁਹਾਡਾ ਨੈਤਿਕ ਆਧਾਰ ਜਿਹੜਾ ਉਹ ਰਹਿਣ ਹੀ ਨਹੀਂ ਦੇਣਾ। ਗੁਰੂ ਪਾਤਸ਼ਾਹ ਨਾ ਖ਼ਤਮ ਕਰੇ, ਇਹ ਲੋਕ ਨਹੀਂ ਖ਼ਤਮ ਕਰ ਸਕਦੇ। ਗੁਰੂ ਪਾਤਸ਼ਾਹ ਕੱਪੜਾ ਨਾ ਖਿੱਚੇ, ਇਹ ਲੋਕ ਨਹੀਂ ਖਿੱਚ ਸਕਦੇ, ਇਹ ਖੁਦ ਨੰਗੇ ਹੋ ਜਾਣੇ ਆ। ਔਰ ਇੰਨਾ ਵਿਸ਼ਵਾਸ ਹੈ ਮੈਨੂੰ ਅਕਾਲ ਪੁਰਖ ਤੇ, ਇੰਨਾ ਵਿਸ਼ਵਾਸ ਹੈ ਮੈਨੂੰ ਗੁਰੂ ਤੇ। ਜਿਹੜੇ ਅੱਜ ਕੱਪੜੇ ਲਾਹ ਰਹੇ ਆ ਨਾ, ਇਹਨਾਂ ਦੇ ਖੁਦ ਕੱਪੜੇ ਲਹਿਣਗੇ। ਇਹ ਮੇਰਾ ਅਕਾਲ ਪੁਰਖ ਤੇ ਔਰ ਗੁਰੂ ਤੇ ਭਰੋਸਾ ਹੈ, ਔਰ ਦੇਖੇਗੀ ਸਾਰੀ ਦੁਨੀਆ। ਆਪ ਹੀ ਦਰਖਾਸਤ ਦੇਣ ਵਾਲੇ, ਆਪ ਹੀ ਦਰਖਾਸਤ ਲੈਣ ਵਾਲੇ, ਆਪ ਹੀ ਬਿਆਨ ਇਕੱਠੇ ਕਰਨ ਵਾਲੇ, ਆਪ ਹੀ ਕਮੇਟੀ ਬਣਾਉਣ ਵਾਲੇ, ਆਪ ਹੀ ਜੱਜ ਬਣ ਕੇ ਉੱਥੇ ਕਮੇਟੀ 'ਚ ਫੈਸਲਾ ਕਰਨ ਵਾਲੇ, ਆਪ ਹੀ ਹੁਣ ਉਸ ਫੈਸਲੇ ਨੂੰ ਸਹੀ ਠਹਿਰਾਉਣ ਵਾਸਤੇ ਸੋਸ਼ਲ ਮੀਡੀਆ ਦੇ ਉੱਤੇ ਚਿੱਠੀਆਂ ਜਾਰੀ ਕਰਨ ਵਾਲੇ, ਬਿਆਨ ਜਾਰੀ ਕਰਨ ਵਾਲੇ। ਕਮਾਲ ਦੀ ਗੱਲ ਹੈ। ਚਲੋ ਠੀਕ ਹੈ, ਜੇ ਇੱਕ ਗੱਲ ਮੈਂ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਹਿ ਦਿਆਂ, ਜੋ ਕੀਤਾ ਗੁਰੂ ਲਈ ਕੀਤਾ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਿਆਂ ਕੀਤਾ। ਪੰਥ ਚਾਹੁੰਦਾ ਸੀ, ਕੌਮ ਚਾਹੁੰਦੀ ਸੀ ਤੇ ਅਸੀਂ ਕਰਤਾ। ਹੁਣ ਜੋ ਤੁਸੀਂ ਸਾਡੇ ਨਾਲ ਕਰ ਰਹੇ ਹੋ ਉਹ ਗੁਰੂ ਜਾਣੇ। ਸਾਡੀਆਂ ਪੰਥਕ ਸੰਸਥਾਵਾਂ ਸਾਡੀ ਰੀੜ੍ਹ ਦੀ ਹੱਡੀ ਹੈ। ਔਰ ਮੈਂ ਛੱਬੀ ਸਾਲ ਮੈਨੂੰ ਇਸ ਖੇਤਰ ਦੇ ਵਿੱਚ ਵਿਚਰਦਿਆਂ ਹੋਏ ਹੈ, ਮੈਂ ਕਦੇ ਵੀ ਪੰਥਕ ਸੰਸਥਾਵਾਂ ਦੇ ਖਿਲਾਫ ਗੱਲ ਕਰਨੀ ਤਾਂ ਦੂਰ, ਮੈਂ ਸੁਣਨੀ ਵੀ ਪਸੰਦ ਨਹੀਂ ਕੀਤੀ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਭ ਤੋਂ ਵੱਡੀ ਸੰਸਥਾ ਹੈ ਤੇ ਇਸ ਸੰਸਥਾ ਦੇ ਖਿਲਾਫ ਗੱਲ ਕਰਨੀ ਇਹ ਮੇਰੇ ਵਾਸਤੇ ਬੜੀ ਔਖੀ ਹੈ। ਪਰ ਪਰਸੋਂ ਬੜਾ ਦੁੱਖ ਲੱਗਿਆ ਜਦੋਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਨੇ ਬਿਆਨ ਦਿੱਤਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ ਕਮੇਟੀ ਨੂੰ ਚੋਰਾਂ ਦੀ ਕਮੇਟੀ ਕਿਹਾ। ਕਮਾਲ ਦੀ ਗੱਲ ਹੈ, ਕਿੰਨਾ ਵੱਡਾ ਝੂਠ। ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਹਿ ਰਿਹਾ, ਕਿਤੇ ਵੀ ਨਹੀਂ ਕਿਹਾ ਮੈਂ, ਕਿਤੇ ਵੀ ਇਹ ਲਫ਼ਜ਼ ਨਹੀਂ ਕਹੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਰਾਂ ਦੀ ਕਮੇਟੀ ਹੈ। ਕਈ ਮੰਨਦੇ ਹੋਣਗੇ, ਪਰ ਮੈਂ ਆਪਣੇ ਮੂੰਹੋਂ ਨਹੀਂ ਕਹੀ। ਪਰ ਦੇਖੋ ਕਿੰਨਾ ਗਿਰਾਵਟ ਆ ਗਈ ਹੈ ਕਿ ਇਹ ਲਫ਼ਜ਼ ਕਹੇ ਗਏ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਤੀਹ ਸਾਲ ਪਰਿਵਾਰ ਪਾਲਿਆ, ਹੁਣ ਸ਼੍ਰੋਮਣੀ ਕਮੇਟੀ ਨੂੰ ਚੋਰਾਂ ਦੀ ਕਮੇਟੀ ਕਹੇ। ਬਈ ਜੇ ਇੱਕ ਵਿਅਕਤੀ ਨੂੰ ਮੈਂ ਕਹਿਤਾ, ਇਹ ਵਿਅਕਤੀ ਸ਼੍ਰੋਮਣੀ ਕਮੇਟੀ ਨਹੀਂ ਹੈ।
ਵਿਅਕਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਹੈ। ਇੱਕ ਵਿਅਕਤੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ। ਅਸੀਂ ਵਿਅਕਤੀਆਂ ਦੇ ਹਮਾਇਤੀ ਨਹੀਂ ਹੈ, ਸੰਸਥਾਵਾਂ ਦੇ ਹਮਾਇਤੀ ਹਾਂ। ਜੇ ਵਿਅਕਤੀ ਗਲਤ ਹੈ ਤੇ ਗਲਤ ਹੈ, ਤੇ ਜੇ ਠੀਕ ਹੈ ਤੇ ਠੀਕ ਹੈ। ਪਰ ਜਿਹੜੇ ਵਿਅਕਤੀ ਨੂੰ ਹੀ ਸੰਸਥਾ ਮੰਨ ਕੇ ਤੇ ਇਹ ਸੋਚ ਲੈਂਦੇ ਨੇ ਕਿ ਜੇ ਵਿਅਕਤੀ ਜਿਉਂਦਾ ਹੈ ਤੇ ਸੰਸਥਾ ਜਿਉਂਦੀ ਹੈ, ਵਿਅਕਤੀ ਮਰ ਗਿਆ ਤੇ ਸੰਸਥਾ ਮਰ ਜਾਏਗੀ, ਉਹ ਗਲਤ ਹੈ। ਉਹ ਟਟੀਰੀ ਵੀ ਅਸਮਾਨ ਦੇ ਵਿੱਚ ਜਿਹੜੀ ਹੈ ਨਾ, ਉਹ ਲੱਤਾਂ ਤਾਂਹ ਚੁੱਕ ਕੇ ਉੱਡਦੀ ਹੈ ਵੀ ਸ਼ਾਇਦ ਅਸਮਾਨ ਮੇਰੇ ਸਿਰ ਤੇ ਜਿਹੜਾ ਖੜੋਤਾ, ਪਰ ਐਸਾ ਹੁੰਦਾ ਨਹੀਂ ਹੈ। ਗੱਡੇ ਥੱਲੇ ਜਾਂਦਾ ਜਿਹੜਾ ਕੁੱਤਾ ਨਾ, ਉਹ ਵੀ ਸੋਚਦਾ ਹੈ ਕਿ ਗੱਡਾ ਸ਼ਾਇਦ ਜਿਹੜਾ ਮੇਰੇ ਸਿਰ ਦੇ ਭਾਰ ਦੇ ਉੱਤੇ ਹੀ ਟਿਕਿਆ ਤੁਰਿਆ ਜਾਂਦਾ ਹੈ, ਪਰ ਐਸਾ ਹੁੰਦਾ ਨਹੀਂ ਹੈ। ਵਿਅਕਤੀ ਆਉਂਦੇ ਜਾਂਦੇ ਰਹਿੰਦੇ ਨੇ, ਵਿਅਕਤੀ ਆਉਂਦੇ ਨੇ, ਜਾਂਦੇ ਨੇ, ਖਤਮ ਹੋ ਜਾਂਦੇ ਨੇ। ਚੰਗੇ ਵਿਅਕਤੀ ਹੁੰਦੇ ਨੇ, ਸੰਸਥਾਵਾਂ ਉੱਪਰ ਲੈ ਜਾਂਦੇ ਨੇ। ਜੇ ਮਾੜੇ ਆ ਜਾਂਦੇ, ਸੰਸਥਾਵਾਂ ਡੋਬ ਦਿੰਦੇ ਆ। ਮਾੜੇ ਆ ਜਾਣ ਤੇ ਸੰਸਥਾਵਾਂ ਡੋਬ ਦਿੰਦੇ ਆ। ਤੇ ਜੇ ਸਾਨੂੰ ਲੱਗਦਾ ਹੈ ਕਿ ਇਹ ਮਾੜੇ ਆ ਗਏ ਨੇ, ਤੇ ਫਿਰ ਸੰਸਥਾਵਾਂ ਨੂੰ ਵਿਅਕਤੀਆਂ ਨਾਲੋਂ ਅਲੱਗ ਕਰ ਲੈਣਾ ਚਾਹੀਦਾ ਹੈ, ਕਰ ਲੈਣਾ ਚਾਹੀਦਾ ਹੈ। ਕਈ ਵਾਰੀ ਅਸੀਂ ਦੇਖਿਆ ਨਾ, ਸੇਬ ਦੇ ਵਿੱਚ ਦਾਗ ਲੱਗ ਜਾਂਦਾ ਹੈ ਤੇ ਘਰ ਦੇ ਵਿੱਚ ਅਸੀਂ ਕੀ ਕਰਦੇ ਹਾਂ, ਉਹ ਦਾਗ ਨੂੰ ਕੱਟ ਕੇ ਸੁੱਟ ਦਿੰਦੇ ਹਾਂ, ਸਾਰਾ ਸੇਬ ਦਾਗੀ ਨਾ ਹੋਊਗਾ। ਜਾਂ ਕਈ ਵਾਰੀ ਸੇਬਾਂ ਦੀ ਟੋਕਰੀ ਦੇ ਵਿੱਚ ਗਲਿਆ ਸੇਬ ਹੁੰਦਾ ਸੀ, ਕੱਢ ਕੇ ਬਾਹਰ ਸੁੱਟ ਦਿੰਦੇ ਹਾਂ ਵੀ ਸਾਰਿਆਂ ਨੂੰ ਦਾਗੀ ਕਰੂਗਾ। ਇਹ ਸਿਆਣਪ ਹੁੰਦੀ ਹੈ, ਇਹ ਸਿਆਣਪ ਹੁੰਦੀ ਹੈ। ਤੇ ਜੇ ਅਸੀਂ ਆਖੀਏ ਵੀ ਦਾਗੀ ਨੂੰ ਨਹੀਂ ਬਾਹਰ ਕੱਢਣਾ, ਆਹ ਜਿਹੜੇ ਬਾਕੀ ਸਾਫ਼ ਹੈ ਇਹ ਬਾਹਰ ਕੱਢ ਦਿਆਂਗੇ, ਫਿਰ ਸਾਡੀ ਮੂਰਖਤਾ ਹੈ। ਦਾਗੀ ਨੂੰ ਨਹੀਂ ਬਾਹਰ ਕੱਢਣਾ, ਇਹ ਤਾਂ ਰੱਖਣਾ। ਇਹ ਗਲ ਗਿਆ, ਸੜ ਗਿਆ, ਅਸੀਂ ਇਹਨੂੰ ਨਹੀਂ ਛੱਡਣਾ। ਆਹ ਜਿਹੜੇ ਠੀਕ ਠਾਕ ਨੇ, ਇਹ ਜੇ ਨਿਕਲਦੇ ਤਾਂ ਨਿਕਲ ਜਾਣ। ਇਹ ਸੋਚ ਜਿਹੜੀ ਹੈ, ਇਹ ਸੰਸਥਾਵਾਂ ਨੂੰ ਕਮਜ਼ੋਰ ਕਰਦੀ ਹੈ। ਅਸੀਂ ਪੰਥਕ ਸੰਸਥਾਵਾਂ ਦੇ ਵੈਰੀ ਨਹੀਂ ਹੈ, ਦੁਸ਼ਮਣ ਨਹੀਂ ਹੈ।